ਕੋਈ ਮਾਂ ਆਪਣੀ ਧੀ ਨੂੰ ਮਾਰ ਦਿੰਦੀ ਹੈ ਤਾਂ ਉਹ ਉਸ ਤੋਂ ਬਰੀ ਨਹੀਂ ਹੁੰਦੀ ਹੈਗੀ, ਉਹ ਸੰਤਾਪ ਉਸ ਨੂੰ ਹੰਢਾਉਣਾ ਪੈਂਦਾ ਹੈ। ਬਹੁਤ ਸਾਰੇ ਲੋਕ ਆਪਣੇ ਮਾਪਿਆਂ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਆ। ਮੈਂ ਗਰੰਟੀ ਨਾਲ ਕਹਿੰਦਾ ਕਿ ਉਸ ਤੋਂ ਬਾਅਦ ਉਹ ਸੌ ਨਹੀਂ ਸਕਦੇ, ਕਿਉਂਕਿ ਜੇਕਰ ਤੁਸੀਂ ਆਪਣੇ ਮਾਂ-ਬਾਪ ਨਾਲ ਇਵੇਂ ਕਰ ਰਹੇ ਹੋ, ਤੁਸੀਂ ਸੁੱਖ ਦੀ ਨੀਂਦ ਨਹੀਂ ਸੌਵੋਗੇ, ਨਹੀਂ ਸੌਵੋਗੇ। ਸੋ ਵਹਿਮ ਭਰਮ ਬੜੇ ਸਟਰੋਂਗ ਫੀਲਿੰਗਸ ਹੁੰਦੀ ਹੈਗੀ ਆ। ਜੋ ਕੁਝ ਤੁਸੀਂ ਕਰਨਾ ਹੋਵੇ, ਉਹ ਕਰਨਾ ਚਾਹੀਦਾ। ਜੇਕਰ ਮੈਨੂੰ ਯਾਦ ਹੈ, ਅਸੀਂ ਕਿਸੇ ਵੇਲੇ ਗੁਰਦੁਆਰੇ ਚੋਂ ਪੈਸੇ ਚੁੱਕ ਲਏ ਸੀਗੇ, ਪੈਸੇ, ਤੇ ਬਾਅਦ ਵਿੱਚ ਮੈਨੂੰ ਹਰ ਵੇਲੇ ਇਹ ਗੱਲ ਸੰਤਾਪ ਸੀ ਵੀ ਇਹ ਨਾਲ ਮੇਰਾ ਨੁਕਸਾਨ ਹੋਏਗਾ। ਮੈਂ ਓਨੇ ਪੈਸੇ ਹੋਰ ਪਾ ਕੇ ਗੁਰਦੁਆਰੇ ਜਿਹੜੇ ਸੀ ਉਹ ਮੱਥਾ ਟੇਕਿਆ, ਤੇ ਤਾਂ ਮੇਰੇ ਮਨ ਦੇ ਵਿੱਚੋਂ ਉਹ ਜਿਹੜੀ ਗੱਲ ਸੀਗੀ ਉਹ ਦੂਰ ਹੋਈ। ਪਛਤਾਵਾ ਜਾਂ ਵਹਿਮ ਭਰਮ ਬੜੇ ਖਤਰਨਾਕ ਹੁੰਦੇ ਹਨ। ਇਹਨਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ ਹੈ, ਇਹਦੇ ਵਿੱਚ ਨਹੀਂ ਪੈਣਾ ਚਾਹੀਦਾ।